ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅੱਜ ਸੋਚਿਆ ਕਿ ਤੁਹਾਡੇ ਨਾਲ ਇੱਕ ਵਿਸ਼ੇ 'ਤੇ ਗੱਲਬਾਤ ਕਰਾਂ, ਜਿਸ ਨੂੰ ਆਪਾਂ ਆਮ ਹੀ ਸ਼ਬਦ ਵਰਤਦੇ ਹਾਂ, ਜ਼ਿਆਦਾਤਰ ਅੰਗਰੇਜ਼ੀ ਵਾਲਾ ਸ਼ਬਦ ਆਪਾਂ ਵਰਤਦੇ ਹਾਂ, ਜਿਵੇਂ ਕਹਿੰਦੇ ਆਪਾਂ ਸਟਰਗਲ ਜਾਂ ਆਪਾਂ ਕਹਿੰਦੇ ਹਾਂ ਸੰਘਰਸ਼। ਕੋਈ ਆਦਮੀ ਜਦੋਂ ਕਿਸੇ ਕੰਮ ਵਿੱਚ ਲੱਗਿਆ ਹੋਵੇ, ਜਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਨੌਜਵਾਨੀ ਹੈ, ਕੋਈ ਬੰਦਾ ਪੜ੍ਹਦਾ ਹੈ, ਤਾਂ ਆਪਾਂ ਉਹਨੂੰ ਕਹਿ ਦਿੰਦੇ ਹਾਂ ਕਿ ਇਹ ਇਸ ਦੀ ਸਟਰਗਲ ਏਜ ਹੈ। ਪਰ ਸਟਰਗਲ ਏਜ ਜਾਂ ਸੰਘਰਸ਼ ਦਾ ਸਮਾਂ ਕੋਈ ਮਿੱਥਿਆ ਹੋਇਆ ਸਮਾਂ ਨਹੀਂ ਹੁੰਦਾ, ਇਹ ਸਾਰੀ ਉਮਰ ਹੀ ਚੱਲਦਾ ਹੈ। ਸੰਘਰਸ਼ ਦਾ ਸਮਾਂ ਆਪਾਂ ਤਾਂ ਨਿਸ਼ਚਿਤ ਕਰ ਦਿੰਦੇ ਹਾਂ ਕਿਉਂਕਿ ਆਪਾਂ ਸਿਰਫ ਇੱਕ ਬੱਚਾ ਜਿਹੜਾ ਸਕੂਲ ਪੜ੍ਹਦਾ ਜਾਂ ਉਸ ਤੋਂ ਬਾਅਦ ਕਾਲਜ ਪੜ੍ਹਦਾ, ਯੂਨੀਵਰਸਿਟੀ ਪੜ੍ਹਦਾ, ਜਦੋਂ ਤੱਕ ਉਹਨੂੰ ਨੌਕਰੀ ਨਹੀਂ ਮਿਲਦੀ ਤਾਂ ਆਪਾਂ ਉਹਨੂੰ ਸਿਰਫ ਓਨੇ ਟਾਈਮ ਪੀਰੀਅਡ ਨੂੰ, ਓਨੇ ਸਮੇਂ ਨੂੰ ਹੀ ਸੰਘਰਸ਼ ਮੰਨਦੇ ਹਾਂ। ਸੰਘਰਸ਼ ਜ਼ਿੰਦਗੀ ਦਾ ਇੱਕ ਹਿੱਸਾ ਹੈ, ਇਹ ਸਾਰੀ ਜ਼ਿੰਦਗੀ ਚੱਲਦਾ ਹੈ। ਸਾਰੀ ਜ਼ਿੰਦਗੀ ਵਿੱਚ ਸੰਘਰਸ਼ ਚੱਲਦਾ ਹੈ। ਤਾਂ ਸੰਘਰਸ਼ ਦੇ ਦੌਰਾਨ ਬਹੁਤ ਸਾਰੇ ਵਿਦਿਆਰਥੀ ਨੂੰ ਦੁਨਿਆਵੀ ਤੌਰ 'ਤੇ ਜਾਂ ਦਿਮਾਗੀ ਤੌਰ 'ਤੇ ਪਰੇਸ਼ਾਨੀਆਂ ਆਉਂਦੀਆਂ। ਉਹਦੇ ਵਿੱਚੋਂ ਜਿਹੜੇ ਤਕੜੇ ਹੁੰਦੇ ਉਹ ਲੰਘ ਜਾਂਦੇ ਆ, ਜਿਹੜੇ ਤਕੜੇ ਨਹੀਂ ਹੁੰਦੇ ਤਾਂ ਉਹ ਸੰਘਰਸ਼ ਦੌਰਾਨ ਐਂਡ ਆਪਦੀ ਜ਼ਿੰਦਗੀ ਦਾ ਅੰਤ ਵੀ ਕਰ ਲੈਂਦੇ ਆ। ਆਪਾਂ ਆਮ ਹੀ ਦੇਖਿਆ, ਛੋਟੀ ਜਮਾਤ ਦੇ ਬੱਚੇ ਹੀ ਲਾ ਲਓ, ਜਿਵੇਂ ਅੱਜ ਕੱਲ੍ਹ ਕੇਸ ਆਮ ਹੀ ਆਉਂਦੇ ਆ ਕਿ ਜੇਕਰ ਕਿਸੇ ਮਾਤਾ ਪਿਤਾ ਨੇ ਨੰਬਰ ਫਿਕਸ ਕਰਤੇ ਵੀ ਇੰਨੇ ਹੀ ਆਉਣੇ ਚਾਹੀਦੇ ਆ, ਅਤੇ ਜੇ ਓਨੇ ਨਾ ਆਏ ਤਾਂ ਉਹ ਬੱਚਾ ਸੁਸਾਈਡ ਕਰ ਲੈਂਦਾ ਜਾਂ ਉਹਦੇ ਜਿਹੜੇ ਮਾਤਾ ਪਿਤਾ ਉਹ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਤਾਂ ਇਹ ਨਹੀਂ ਸੋਚਿਆ ਜਾਂਦਾ ਵੀ ਉਹ ਇਸ ਦੀ ਸੰਘਰਸ਼ ਵਾਲੀ ਉਮਰ ਹੈ, ਸਟਰਗਲ ਏਜ ਹੈ, ਸਾਰੀ ਜ਼ਿੰਦਗੀ ਉਹਨੇ ਸਟਰਗਲ ਕਰਨੀ ਹੈ। ਜੇਕਰ ਉਹ ਫੇਲ ਨਹੀਂ ਹੋਊਗਾ ਜਾਂ ਘੱਟ ਨੰਬਰ ਨਹੀਂ ਆਉਣਗੇ ਤਾਂ ਉਹ ਸਿੱਖੂਗਾ ਕਿਵੇਂ?
ਜ਼ਿੰਦਗੀ ਇੱਕ ਸਟਰਗਲ ਨਾਲ ਭਰੀ ਹੋਈ ਹੈ। ਹਰ ਇੱਕ ਆਦਮੀ ਦਾ ਸਟਰਗਲ ਵੱਖੋ ਵੱਖਰਾ ਹੋ ਸਕਦਾ ਹੈ, ਪਰ ਉਹ ਸਟਰਗਲ ਕਰਦਾ ਹੈ, ਸੰਘਰਸ਼ ਕਰਦਾ ਹੈ। ਹੁਣ ਜਿਹੜਾ ਸਟਰਗਲ ਹੈ, ਸੰਘਰਸ਼ ਹੈ, ਤੁਸੀਂ ਦੇਖ ਲਓ ਵੀ ਇੱਕ ਛੋਟੇ ਬੱਚੇ ਦੀ ਉਦਾਹਰਨ ਲੈ ਲਓ ਵੀ ਜਦੋਂ ਬੱਚਾ ਹਜੇ ਪੀਂਘੇ 'ਚ ਹੁੰਦਾ ਤਾਂ ਉਦੋਂ ਹੀ ਉਹ ਲੱਤਾਂ ਬਾਹਾਂ ਮਾਰਦਾ, ਉਹਦੀਆਂ ਲੱਤਾਂ ਬਾਹਾਂ ਵਰਕ 'ਚ ਆਉਂਦੀਆਂ, ਸਿੱਧਾ ਤੁਰਨ ਨਹੀਂ ਲੱਗਦਾ, ਉਹ ਗੋਡਿਆਂ ਦੇ ਭਾਰ ਜਿਸ ਤਰ੍ਹਾਂ ਆਪਣਾ ਜਾਨਵਰ ਚੱਲਦਾ ਇਸ ਤਰ੍ਹਾਂ ਚੱਲਦਾ, ਉਹਦੀ ਸਟਰਗਲ ਹੈ। ਤੁਰਨ ਲੱਗਦਾ, ਵਾਕਰ ਵਿੱਚ ਸਟਰਗਲ ਕਰਦਾ, ਫਿਰ ਗੜੀਰੇ ਨਾਲ ਜਿਵੇਂ ਆਪਾਂ ਕਹਿ ਸਕਦੇ ਉਹਦੇ ਨਾਲ ਸਿੱਧਾ ਤੁਰਨਾ ਸ਼ੁਰੂ ਕਰ ਦਿੰਦਾ, ਫਿਰ ਤਿੰਨ ਪਹੀਆਂ ਵਾਲਾ ਸਾਈਕਲ ਚਲਾਉਂਦਾ, ਫਿਰ ਉਸ ਤੋਂ ਬਾਅਦ ਕੈਂਚੀ ਸਿੱਖਦਾ, ਫਿਰ ਉਸ ਤੋਂ ਬਾਅਦ ਸਾਈਕਲ ਸਿੱਖਦਾ, ਫਿਰ ਮੋਟਰਸਾਈਕਲ, ਸਕੂਟਰ ਸਿੱਖਦਾ, ਕਾਰ ਸਿੱਖਦਾ। ਤਾਂ ਉਹ ਇੱਕ ਉਹਦਾ ਸਟੈਪ ਬਾਏ ਸਟੈਪ ਉਹਦਾ ਸੰਘਰਸ਼ ਹੈ, ਸਟਰਗਲ ਹੈ। ਜੇ ਆਪਾਂ ਇੱਕ ਬੱਚੇ ਨੂੰ ਜਦੋਂ ਪੈਦਾ ਹੋ ਗਿਆ ਉਹ ਅੰਦਰ ਹੀ ਰਵੇ, ਉਹਨੂੰ ਨਾ ਸਾਈਕਲ ਸਿਖਾਇਆ ਜਾਵੇ, ਨਾ ਵਾਕਰ 'ਚ ਬਿਠਾਇਆ ਜਾਵੇ, ਨਾ ਰੁੜਨਾ ਸਿਖਾਇਆ ਜਾਵੇ, ਤਾਂ ਉਹ ਸਾਰੀ ਜ਼ਿੰਦਗੀ ਤੁਰਨਾ ਹੀ ਨਹੀਂ ਸਿੱਖ ਸਕੂਗਾ, ਉਹਨੂੰ ਤੁਰਨਾ ਨਹੀਂ ਆਊਗਾ। ਤੁਰ ਉਹ ਤਾਂ ਹੀ ਸਕਦਾ ਜੇਕਰ ਉਹ ਸਟਰਗਲ ਕਰੂਗਾ। ਐਵੇਂ ਜ਼ਿੰਦਗੀ ਹੈ, ਜ਼ਿੰਦਗੀ ਦੇ ਹਰ ਮੋੜ 'ਤੇ ਤੁਹਾਨੂੰ ਸੰਘਰਸ਼ ਮਿਲੂਗਾ। ਜੇਕਰ ਸੰਘਰਸ਼ ਨਹੀਂ ਮਿਲੂਗਾ ਤਾਂ ਤੁਹਾਨੂੰ ਜ਼ਿੰਦਗੀ ਦਾ ਵੱਲ ਨਹੀਂ ਆਊਗਾ, ਤੁਸੀਂ ਜ਼ਿੰਦਗੀ 'ਚ ਜਿਹੜੇ ਨਵੇਂ ਪੜਾਅ ਜਾਂ ਜ਼ਿੰਦਗੀ ਦਾ ਜਿਹੜਾ ਰਸਤਾ ਹੈ ਉਹ ਨਹੀਂ ਸਮਝ ਸਕਦੇ। ਮੈਂ ਵਿਗਿਆਨ ਦਾ ਵਿਦਿਆਰਥੀ ਹੋਣ ਦੇ ਨਾਤੇ ਇੱਕ ਤੁਹਾਡੇ ਨਾਲ ਉਦਾਹਰਨ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਬਾਇਓਲੋਜੀ ਦੇ ਵਿੱਚ ਇੱਕ ਉਦਾਹਰਨ ਹੈ, ਸ਼ਾਇਦ ਕੁਛ ਬੱਚਿਆਂ ਨੇ ਜਾਂ ਕੁਛ ਦਰਸ਼ਕਾਂ ਨੇ ਸੁਣਿਆ ਹੋਊਗਾ, ਉਹਨੂੰ ਵੌਨ ਵੀਅਰ ਲਾ ਵੀ ਕਹਿੰਦੇ ਆ, ਜਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ ਬਾਇਓਜੈਨਟਿਕ ਲਾ ਵੀ ਕਹਿੰਦੇ ਆ, ਜਾਂ ਕਹਿ ਦਿੰਦੇ ਹਾਂ ਔਂਟੋਜੈਨੀ ਰਿਪੀਟਸ ਫਾਈਲੋਜੈਨੀ। ਉਹਦੇ 'ਚ ਕੀ ਹੈ, ਉਹ ਥਿਊਰੀ ਦੇ ਅਨੁਸਾਰ ਜਿਹੜਾ ਡੱਡੂ ਹੈ ਉਹ ਡੱਡੂ ਮੱਛੀ ਤੋਂ ਬਣਿਆ ਹੈ। ਹੁਣ ਜੇਕਰ ਜਿਹੜੀ ਮੱਛੀ ਹੈ ਉਹ ਪਾਣੀ ਵਿੱਚ ਚੱਲਦੀ ਹੈ, ਆਪਦੇ ਫਿੰਸ ਦੇ ਨਾਲ ਤੈਰਦੀ ਹੈ, ਗਲਫੜਿਆਂ ਨਾਲ ਸਾਹ ਲੈਂਦੀ ਹੈ। ਹੁਣ ਜੇਕਰ ਮੱਛੀ ਇਹ ਸੋਚ ਲੈਂਦੀ ਕਿ ਮੈਂ ਪਾਣੀ 'ਚ ਹੀ ਰਹਿਣਾ ਹੈ, ਤਾਂ ਉਹ ਡੱਡੂ ਨਹੀਂ ਬਣ ਸਕਦੀ ਸੀ। ਉਹਨੇ ਸੰਘਰਸ਼ ਕੀਤਾ, ਸਟਰਗਲ ਕੀਤਾ ਅਤੇ ਉਹ ਡੱਡੂ ਬਣ ਗਿਆ, ਪਰ ਉਹਨੂੰ ਇੱਕ ਚੀਜ਼ ਛੱਡਣੀ ਪਈ। ਉਹ ਕੀ ਛੱਡਿਆ ਉਹਨੇ?
ਸਭ ਤੋਂ ਪਹਿਲਾਂ ਉਹਨੇ ਤੈਰਨਾ ਛੱਡਿਆ, ਕਿਉਂਕਿ ਡੱਡੂ ਤੈਰਦਾ ਨਹੀਂ ਹੈ। ਤਾਂ ਇੱਥੋਂ ਹੀ ਜਿਹੜੀ ਐਵੋਲੂਸ਼ਨ ਦੀ ਡੈਫੀਨੇਸ਼ਨ ਆਉਂਦੀ ਹੈ, ਡਿਸੈਂਟ ਵਿਦ ਮੋਡੀਫਿਕੇਸ਼ਨ। ਕੁਛ ਚੀਜ਼ ਛੱਡਣੀ, ਕੁਛ ਚੀਜ਼ ਮੋਡੀਫਾਈ ਹੋਣੀ। ਤਾਂ ਆਪਣਾ ਜਿਹੜਾ ਮੇਨ ਅੱਜ ਦਾ ਸੀਗਾ ਉਹ ਸੀ ਸੰਘਰਸ਼, ਸਟਰਗਲ, ਕਿ ਜੇਕਰ ਇਹ ਜਾਨਵਰ ਸਟਰਗਲ ਨਹੀਂ ਕਰਦੇ ਤਾਂ ਇਹਨਾਂ ਵਿੱਚ ਮੋਡੀਫਿਕੇਸ਼ਨ ਜਾਂ ਡਿਵੈਲਪਮੈਂਟ ਨਹੀਂ ਹੋਣੀ ਸੀ। ਉਸ ਤੋਂ ਬਾਅਦ ਅੱਗੇ ਲੈ ਲਓ, ਡੱਡੂ ਨੇ ਹੋਰ ਸੰਘਰਸ਼ ਕੀਤਾ ਤਾਂ ਉਹ ਇੱਕ ਕਿਰਲਾ ਬਣ ਗਿਆ, ਸੱਪ ਬਣ ਗਿਆ। ਹੋਰ ਸੰਘਰਸ਼ ਹੋਇਆ ਤਾਂ ਉੱਡਣ ਵਾਲਾ ਜੀਵ ਬਣ ਗਏ, ਪੰਛੀ ਬਣ ਗਏ। ਪਰ ਉਹ ਪੁਰਾਣੀਆਂ ਚੀਜ਼ਾਂ ਛੱਡਦਾ ਗਿਆ, ਨਵੀਆਂ ਚੀਜ਼ਾਂ ਬਣਦੀਆਂ ਗਈਆਂ। ਹੋਰ ਸੰਘਰਸ਼ ਹੋਇਆ ਤਾਂ ਉਹ ਇੱਕ ਮੈਮਲ ਬਣ ਗਿਆ, ਜਿਹਦੇ ਵਿੱਚ ਆਪਣੇ ਸਾਰੇ ਮਨੁੱਖ ਆਉਂਦੇ ਆ ਜਾਂ ਆਹ ਬਿੱਲੀ, ਕੁੱਤਾ, ਹਾਥੀ, ਸ਼ੇਰ ਸਾਰੇ ਆਉਂਦੇ ਆ। ਪਰ ਉਹਦੇ ਨਾਲ ਉਹਨੂੰ ਖੰਭ ਛੱਡਣੇ ਪਏ, ਇਹ ਨਹੀਂ ਵੀ ਉਹ ਨਾਲ ਲੈ ਕੇ ਚੱਲਿਆ। ਤਾਂ ਜ਼ਿੰਦਗੀ ਦੇ ਵਿੱਚ ਜਿਹੜਾ ਸੰਘਰਸ਼ ਹੈ ਜਾਂ ਸਟਰਗਲ ਹੈ, ਇਹ ਤੁਹਾਨੂੰ ਕੁਛ ਨਾ ਕੁਛ ਸਿਖਾਉਂਦਾ। ਜਿੰਨੀ ਜ਼ਿੰਦਗੀ ਸਮੂਥ ਹੋਊਗੀ, ਓਨੇ ਹੀ ਤੁਸੀਂ ਅਵੇਸਲੇ ਹੋ ਜਾਓਗੇ, ਤੁਹਾਡੇ ਵਿੱਚ ਸਹਿਣ ਸ਼ਕਤੀ ਘੱਟ ਆਊਗੀ। ਹੁਣ ਤੁਸੀਂ ਦੇਖੋ, ਕਿੱਕਰ ਜਾਂ ਜਿਹੜਾ ਆਪਾਂ ਥੋਰ ਦੇਖਦੇ ਹਾਂ, ਕੈਕਟਸ ਦਾ ਜਿਹੜਾ ਪੌਦਾ, ਇਹ ਹਮੇਸ਼ਾ ਆਪਾਂ ਨੂੰ ਮਾਰੂਥਲ ਵਿੱਚ ਹੀ ਮਿਲਦਾ, ਪਰ ਮਾਰੂਥਲ ਵਿੱਚ ਮਿਲਦਾ ਤਾਂ ਇਹਦਾ ਮਤਲਬ ਇਹ ਨਹੀਂ ਵੀ ਉੱਥੇ ਸੁੱਕ ਜਾਂਦਾ। ਉਹਨੇ ਸਟਰਗਲ ਕਰਦਾ ਉਹ। ਜਿਵੇਂ ਕੈਕਟਸ ਹੈ ਤਾਂ ਉਹ ਪਾਣੀ ਭਰ ਕੇ ਰੱਖ ਲੈਂਦਾ, ਸਟੋਰ ਕਰਕੇ ਰੱਖ ਲੈਂਦਾ। ਜੇ ਕਿੱਕਰ ਹੈ ਤਾਂ ਕਿੱਕਰ ਨੇ ਪੱਤੇ ਛੋਟੇ ਕਰ ਲਏ ਤੇ ਨਾਲ ਕੰਡੇ ਬਣਾ ਲਏ ਵੀ ਮੇਰੇ ਪੱਤੇ ਇੰਨੇ ਛੋਟੇ ਆ ਤੇ ਮੇਰੇ ਕੰਡੇ ਪੱਤੇ ਆ ਜਿਹੜੇ ਕੋਈ ਖਾ ਨਾ ਜਾਵੇ, ਐਵੇਂ ਹੀ ਉਹਦੇ ਕੰਡੇ ਵੱਜਣ। ਐਵੇਂ ਹੀ ਜਿਹੜਾ ਆਪਣਾ ਥੋਰ ਹੈ, ਕੈਕਟਸ, ਉਹਦੇ ਉੱਪਰ ਵੀ ਪਾਣੀ ਭਰ ਕੇ ਰੱਖ ਲੈਂਦਾ ਉਹ, ਪਰ ਉਹਦੇ ਕੰਡੇ ਹੁੰਦੇ ਆ ਤਾਂ ਕਿ ਉਹਨੂੰ ਕੋਈ ਵੀ ਜਾਨਵਰ ਖਾ ਨਾ ਜਾਵੇ। ਤਾਂ ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਸਥਿਤੀ ਦੇ ਅਨੁਸਾਰ ਆਪਾਂ ਸਟਰਗਲ ਕਰਕੇ ਆਪਦੀ ਜ਼ਿੰਦਗੀ ਜਿਉ ਸਕਦੇ ਹਾਂ, ਆਪਾਂ ਜ਼ਿੰਦਗੀ ਤੋਂ ਹਾਰਨਾ ਨਹੀਂ ਹੈ। ਸਟਰਗਲ ਤੇ ਜਿਹੜਾ ਸੰਘਰਸ਼ ਹੈ, ਇਹ ਜ਼ਿੰਦਗੀ ਦਾ ਇਸ ਤਰ੍ਹਾਂ ਦਾ ਪਾਰਟ ਹੈ ਜਿਵੇਂ ਆਪਾਂ ਕੱਪੜੇ ਬਦਲਦੇ ਹਾਂ ਨਿੱਤ ਨਿੱਤ ਆਪਣੀ ਜ਼ਿੰਦਗੀ ਵਿੱਚ ਸੰਘਰਸ਼ ਹੁੰਦਾ।
ਸੰਘਰਸ਼ ਜੇਕਰ ਆਪਾਂ ਆਪ ਕਰਾਂਗੇ, ਆਪਾਂ ਜ਼ਿਆਦਾ ਕੁਝ ਸਿੱਖਾਂਗੇ। ਮੈਂ ਤੁਹਾਡੇ ਨਾਲ ਇੱਕ ਉਦਾਹਰਨ ਸਾਂਝੀ ਕਰਦਾ। ਇੱਕ ਵਾਰ ਨਾ ਮੈਂ ਖੇਤ ਬੈਠਾ ਅਤੇ ਜਿਹੜਾ ਆਪਣਾ ਸੂਆ ਹੁੰਦਾ ਨਾ ਜਾਂ ਕੱਸੀ ਛੋਟੀ ਨਹਿਰ ਹੁੰਦੀ ਆ, ਉੱਥੇ ਇੱਕ ਜਾਨਵਰ ਪੰਛੀ ਸੀ ਕੋਈ, ਉਹ ਬਗਲੇ ਜਿਹੇ ਵਰਗਾ ਸੀ, ਬਗਲਾ ਨਹੀਂ ਸੀ ਉਹ। ਉਹਦਾ ਬੱਚਾ ਛੋਟਾ ਸੀ ਅਤੇ ਉਹ ਕੱਸੀ ਥੋੜ੍ਹੀ ਚੱਲ ਰਹੀ ਸੀ, ਜ਼ਿਆਦਾ ਨਹੀਂ ਵਗ ਰਹੀ ਸੀ। ਛੋਟੀ ਨਹਿਰ ਹੁੰਦੀ, ਉਹਨੂੰ ਕੱਸੀ ਵੀ ਕਹਿ ਦਿੰਦੇ, ਕਈ ਜਗ੍ਹਾ ਸੂਆ ਵੀ ਕਹਿ ਦਿੰਦੇ। ਉਹ ਪਾਣੀ ਅੱਧਾ ਕੁ ਚੱਲ ਰਿਹਾ ਸੀ ਅਤੇ ਉਹ ਜਿਹੜਾ ਪੰਛੀ ਦਾ ਬੱਚਾ ਸੀ ਉਹ ਡਿੱਗਣ ਵਾਲਾ ਸੀਗਾ, ਤਾਂ ਪੰਛੀ ਕੰਨੀ 'ਤੇ ਬੈਠਾ ਦੇਖੀ ਜਾਂਦਾ ਸੀ। ਉਹਨੇ ਉਹਦੀ ਹੈਲਪ ਨਹੀਂ ਕੀਤੀ, ਉਹ ਉਹਦੇ ਵੱਲ ਵੇਖੀ ਗਿਆ। ਉਹ ਬੱਚਾ ਹੌਲੀ ਹੌਲੀ ਟੱਕਰਾਂ ਮਾਰਦਾ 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 ਅਤੇ ਉੱਪਰ ਚੜ੍ਹ ਗਿਆ। ਪਰ ਬੈਠਾ ਪੰਛੀ, ਉਹਦਾ ਜਿਹੜਾ ਪੇਰੈਂਟ ਸੀ, ਉਹ ਬੈਠਾ ਇਸ ਕਰਕੇ ਸੀ ਵੀ ਜੇ ਡਿੱਗਦਾ ਹੋਇਆ ਤਾਂ ਆਪਾਂ ਬਚਾ ਲਾਂਗੇ, ਆਪਾਂ ਬਾਹਰ ਕੱਢ ਕੇ ਇਹਨੂੰ ਨਹੀਂ ਰੱਖਣਾ, ਕਿਉਂਕਿ ਉਹ ਸਟਰਗਲ ਸਿਖਾ ਰਹੇ ਸੀ ਉਹਨੂੰ। ਜੇ ਉਹ ਸੇਫ ਜਰਨੀ ਹੁੰਦੀ, ਉਹ ਆਪਣੇ ਆਪ ਬੱਚੇ ਨੂੰ ਕੱਢ ਕੇ ਬਾਹਰ ਰੱਖ ਦਿੰਦੇ, ਤਾਂ ਮੈਨੂੰ ਲੱਗਦਾ ਵੀ ਉਹ ਬੱਚਾ ਸ਼ਾਇਦ ਕਦੇ ਵੀ ਨਾ ਸਿੱਖ ਸਕਦਾ। ਇਸੇ ਤਰ੍ਹਾਂ ਹੀ ਕੁਦਰਤ ਵਿੱਚ ਆਪਾਂ ਨੂੰ ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ। ਇੱਕ ਵਾਰ ਮੈਂ ਦੇਖਿਆ ਕਿ ਇੱਕ ਪੰਛੀ ਆਪਦੇ ਬੱਚੇ ਨੂੰ ਉੱਡਣਾ ਸਿਖਾ ਰਿਹਾ ਸੀ। ਸਟਰਗਲ ਹਮੇਸ਼ਾ ਤੁਹਾਨੂੰ ਕੋਈ ਨਾ ਕੋਈ ਸਿਖਾਉਂਦੀ ਆ। ਉਹ ਕਿਵੇਂ ਸਿਖਾ ਰਿਹਾ ਸੀ? ਉਹ ਨਾ ਖਾਣਾ ਲੈ ਕੇ ਬੱਚੇ ਕੋਲ ਜਾ ਵੜਦਾ ਸੀ। ਹੁਣ ਬੱਚੇ ਨੇ ਤਾਂ ਖਾਣੇ ਮਗਰ ਜਾਣਾ ਹੀ ਜਾਣਾ, ਆਪ ਉੱਚੀ ਜਗ੍ਹਾ ਬਹਿ ਜਾਂਦਾ ਸੀ ਪੰਛੀ। ਉਹ ਥੱਲੇ ਘੁੰਮੇ ਫਿਰ ਉਹ ਫੇਰ ਉਹਦੇ ਅੱਗੇ ਆ ਜਾ ਕਰੇ, ਉਹਨੂੰ ਖਾਣਾ ਦਿਖਾ ਦਿਆ ਕਰੇ, ਫੇਰ ਉੱਚੀ ਜਗ੍ਹਾ ਬਹਿ ਜਾ ਕਰੇ, ਤਾਂ ਕਿ ਉਹ ਖਾਣੇ ਮਗਰ ਉੱਡੇ। ਜਿਵੇਂ ਆਪਾਂ ਆਮ ਹੀ ਕਹਿੰਦੇ ਹਾਂ, ਡਿੱਗ ਡਿੱਗ ਕੇ ਸਵਾਰ ਹੋਣਾ। ਸਾਈਕਲ ਜਦੋਂ ਪਹਿਲੀ ਵਾਰੀ ਸਿੱਖਿਆ ਤਾਂ ਪਹਿਲੀ ਵਾਰੀ ਕਾਠੀ ਨਹੀਂ ਮਿਲ ਗਈ ਸੀ ਆਪਾਂ ਨੂੰ। ਆਪਾਂ ਸਾਈਕਲ ਚਲਾਉਂਦੇ ਚਲਾਉਂਦੇ ਪਹਿਲਾਂ ਡਿੱਗ ਪਏ, ਸੱਟ ਖਾ ਲਈ, ਫਿਰ ਕੈਂਚੀ ਚਲਾਉਣ ਲੱਗ ਗਏ, ਫਿਰ ਆਪਾਂ ਉੱਪਰ ਬਹਿ ਕੇ ਸਾਈਕਲ ਚਲਾਉਣ ਲੱਗੇ। ਉਹ ਆਪਣੀ ਇੱਕ ਸਟਰਗਲ ਸੀ। ਇਸੇ ਤਰ੍ਹਾਂ ਜਿਹੜੀ ਜ਼ਿੰਦਗੀ ਹੈ, ਇਹ ਸਾਰੀ ਸਟਰਗਲ ਨਾਲ ਭਰੀ ਪਈ ਹੈ। ਇਹਨੂੰ ਆਪਾਂ ਸਿਰਫ ਇੱਥੋਂ ਤੱਕ ਹੀ ਸੀਮਿਤ ਨਹੀਂ ਰੱਖ ਸਕਦੇ ਕਿ ਜਿੰਨਾ ਚਿਰ ਆਪਾਂ ਪੜ੍ਹਦੇ ਹਾਂ ਉਹ ਆਪਣੀ ਸਟਰਗਲ ਹੈ, ਜਾਂ ਆਪਣਾ ਜੋਬ ਲੈਣਾ ਹੀ ਇੱਕ ਅੰਤਮ ਪੜਾਅ। ਇਹ ਸਟਰਗਲ ਅਤੇ ਸੰਘਰਸ਼ ਸਾਰੀ ਜ਼ਿੰਦਗੀ ਹੀ ਚੱਲਦਾ ਹੈ। ਇਹ ਕਿਸੇ ਵੀ ਰੂਪ ਵਿੱਚ ਹੋ ਸਕਦਾ ਹੈ। ਇੱਕ ਵਿਦਿਆਰਥੀ ਲਈ ਉਹਦੇ ਪੇਪਰ ਦੇਣੇ ਸਟਰਗਲ ਹੈ, ਉਹਦੀ ਪੜ੍ਹਾਈ ਸਟਰਗਲ ਹੈ। ਇੱਕ ਆਮ ਜਨ ਜੀਵਨ ਲਈ ਆਪਣੇ ਪਰਿਵਾਰ ਨੂੰ ਪਾਲਣਾ, ਆਪਣੇ ਸਰੀਰ ਨੂੰ ਵਧੀਆ ਰੱਖਣਾ, ਸੁਸਾਇਟੀ ਵਿੱਚ ਚੰਗੇ ਕੰਮ ਕਰਨੇ ਸਟਰਗਲ ਹੈ। ਸੋ ਇਸ ਕਰਕੇ ਆਪਾਂ ਨੂੰ ਵੀ ਲਗਾਤਾਰ ਵਗਦੇ ਰਹਿਣਾ ਚਾਹੀਦਾ। ਮੈਨੂੰ ਇੱਕ ਨਿੱਕੀ ਜਿਹੀ ਕਵਿਤਾ ਮੈਂ ਸੁਣੀ ਸੀ ਛੋਟੇ ਹੁੰਦੇ ਨੇ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਹੁੰਦੀ ਸੀ ਕਿ ਇਹ ਪਾਣੀ ਵਗਦੇ ਹੀ ਰਹਿਣ।
ਵਗਦੇ ਸੋਹਣੇ ਲੱਗਦੇ ਨੇ, ਖੜ੍ਹੇ ਬੁੱਝਦੇ ਨੇ। ਪਾਣੀ ਖੜ੍ਹ ਜੇ, ਉਹ 'ਚੋਂ ਮੁਸ਼ਕ ਆਉਣ ਲੱਗ ਜਾਂਦਾ। ਇਸ ਕਰਕੇ ਆਪਾਂ ਨੂੰ ਹਮੇਸ਼ਾ ਨਿਰੰਤਰ ਵਗਦੇ ਰਹਿਣਾ ਚਾਹੀਦਾ, ਚੱਲਦੇ ਰਹਿਣਾ ਚਾਹੀਦਾ, ਤਾਂ ਕਿ ਆਪਾਂ ਵਗਦੇ ਰਹੀਏ, ਪਾਣੀ ਸੋਹਣੇ ਲੱਗਦੇ ਹੈ। ਅਤੇ ਸਟਰਗਲ ਨੂੰ ਹੱਸ ਕੇ ਆਪਦੇ ਸੀਨੇ ਨਾਲ ਲਾਈਏ, ਸੰਘਰਸ਼ ਨੂੰ ਲਾਈਏ ਅਤੇ ਨਵੀਆਂ ਮੰਜ਼ਿਲਾਂ ਪ੍ਰਾਪਤ ਕਰੀਏ। ਧੰਨਵਾਦ, thank you.